ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਲਾਈਵ ਹੋਏ ਆਂਗੇ, ਲਾਈਵ ਹੋਏ ਆ ਆਪਾਂ ਧਨੌਲੇ ਤੋਂ।
ਅੱਜ ਧਨੌਲਾ ਮੰਡੀ ਦੇ ਵਿੱਚ B F A team ਵੱਲੋਂ ਮੀਟਿੰਗਾਂ ਜੋ ਮੇਲਾ ਹੋਣ ਜਾ ਰਿਹਾ, ਸਾਰੇ ਵੀਰ ਪਹੁੰਚੇ।
ਅੱਜ ਬੀਐਫਏ ਦੀ ਮੀਟਿੰਗ ਸੀਗੀ ਧਨੌਲਾ ਮੰਡੀ ਦੇ ਵਿੱਚ, ਤੇ ਬਾਕੀ ਨਾ ਆਪਾਂ ਸਾਰੀ ਜਾਣਕਾਰੀ ਬਾਈ ਪਿੰਦੀ ਤੋਂ ਲੈ ਕੇ ਦੇਵਾਂਗੇ, ਕੀ ਕੀ ਵਿਚਾਰ ਕੀਤੇ ਅੱਜ ਮੀਟਿੰਗ ਦੇ ਉੱਤੇ। ਬਾਕੀ ਮੈਂ ਇੱਕ ਨਾ ਲਿਖਿਆ ਹੋਇਆ, ਜਿਵੇਂ ਨੀਲੀ ਰਾਵੀ ਵਾਸਤੇ ਵੀ ਬਹੁਤ ਵੱਡੀ ਖੁਸ਼ਖਬਰੀ ਹੈ। ਉਹ ਕੀ ਖੁਸ਼ਖਬਰੀ, ਅੱਜ ਆਪਾਂ ਬਾਈਆਂ ਤੋਂ ਸਾਰਿਆਂ ਤੋਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਕੀ ਲਾਈਵ ਚੱਲ ਪਿਆ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਾਣਕਾਰੀ ਹਰ ਇੱਕ ਪੰਜਾਬ ਹਰਿਆਣੇ ਦੇ ਵਿੱਚ ਪਹੁੰਚਣੀ ਚਾਹੀਦੀ ਹੈ। ਜਿੰਨੇ ਵੀ ਚੈਨਲਾਂ ਦੇ ਉੱਤੇ ਲਾਈਵ ਤੁਸੀਂ ਦੇਖੋਗੇ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਆਜੋ, ਸਾਰੇ ਨੇੜੇ ਹੋ ਜਾਈਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਬਾਕੀ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਸਾਰੇ ਭਰਾ ਪਹੁੰਚੇ ਹੋਏ ਆ ਜੀ ਅੱਜ, ਹਨਾ, ਕਿਉਂਕਿ ਚੈਨਲਾਂ ਦੇ ਜ਼ਰੀਏ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਂਦਾ। ਤੇ ਆਪਾਂ ਸ਼ਾਰਟ ਸ਼ਾਰਟ ਦੇ ਵਿੱਚ ਹੀ ਗੱਲਾਂ ਕਰਾਂਗੇ, ਕੁਝ ਡਾਕਟਰ ਤੁਹਾਨੂੰ ਦੱਸੂਗਾ, ਕੁਝ ਮੈਂ ਦੱਸ ਦੇਣਾ। ਇੱਕ ਤਾਂ ਸਭ ਤੋਂ ਪਹਿਲਾਂ ਜਿਵੇਂ ਰਮਣੇ ਬਾਈ ਨੇ ਆਖਿਆ ਵੀ ਜਿਵੇਂ ਇੱਕ ਤਾਂ ਰਮਣੇ ਬਾਈ ਨੇ ਆਖਿਆ, ਠੀਕ ਹੈ ਜੀ, ਵੀ ਜਿਹੜੀ ਨੀਲੀ ਰਾਵੀ ਵਾਸਤੇ ਖੁਸ਼ਖਬਰੀ ਹੈ।
ਵੀਡੀਓ ਕਰ ਲਓ ਬਾਈ, ਉੱਚੀ ਰੱਖਿਓ ਮਾੜੇ ਬਾਅਦ।
ਖੁਸ਼ਖਬਰੀ ਨੀਲੀ ਰਾਵੀ ਵਾਲੇ ਵਾਸਤੇ ਇਹੀ ਹੈ ਬਾਈ, ਜਿੱਦਾਂ ਦਾ ਮੇਲਾ ਹੋਇਆ ਤੇ ਨੀਲੀ ਰਾਵੀ ਦੇ ਵਿੱਚ ਹੀ ਅਸੀਂ ਕੁਛ ਨਾ ਕੁਛ ਜਿਹੜਾ ਜੁਗਾੜ ਬਣਾਉਣ ਨੂੰ ਤਿਆਰ ਸੀਗੇ। ਪਰ ਹੁਣ ਜਿਵੇਂ ਵੀ ਆਪਣੀ ਲੁਧਿਆਣਾ ਯੂਨੀਵਰਸਿਟੀ ਦੇ ਹਿਸਾਬ ਦੇ ਨਾਲ ਆਪਾਂ ਬਰੀਡਿੰਗ ਤੇ ਕੰਮ ਕਰਨਾ ਜੀ। ਆਪਣੀ ਸੰਸਥਾ ਡਾਕਟਰ ਸਾਹਿਬ ਨੂੰ ਮਿਲੀ, ਮਿਲ ਕੇ ਸਾਰਾ ਕੁਝ ਡਿਸਾਈਡ ਕੀਤਾ, ਨੀਲੀ ਰਾਵੀ ਬਾਰੇ ਪਤਾ ਕੀਤਾ। ਉਹ ਕਹਿੰਦਾ ਜਿਹੜੀ ਨੀਲੀ ਰਾਵੀ ਦਾ ਜਿਹੜਾ ਸਿਸਟਮ ਆ ਨਾ, ਠੀਕ ਹੈ, ਜਿੱਦਾਂ ਚਵਾਈ ਦੇ ਵਿੱਚ ਹੁੰਦੇ ਆ, ਚਵਾਈ ਦੇ ਵਿੱਚ ਦੋ ਪੈਰਾਂ ਨੂੰ ਮਾਫੀ ਹੁੰਦੀ ਹੈ, ਉਹ ਦੋ ਪੈਰਾਂ ਨੂੰ ਮਾਫੀ ਮੁਫੀ ਕੋਈ ਨਹੀਂ ਹੁੰਦੀ।
ਹੂੰ
ਜਿਹੜਾ ਨੀਲੀ ਰਾਵੀ ਦਾ ਕਰੈਕਟਰ ਹੁੰਦਾ, ਡਾਕਟਰ ਕਹਿੰਦੇ ਉਹ ਵੀ ਹੁੰਦਾ।
ਅੱਛਾ,
ਉਹਦੇ 'ਚ ਦੋ ਪੈਰ ਮੂਹਰਲੇ ਘੱਟ ਵੀ ਆ ਸਕਦੇ, ਦੋ ਪੈਰ ਚਿੱਟੇ ਵੀ ਆ ਸਕਦੇ ਆ।
ਠੀਕ ਹੈ।
ਵੀ ਅੱਗੇ ਜਿਹੜੀ ਚਵਾਈ ਤੁਸੀਂ ਕਰਾਉਣੇ ਸੀਗੇ ਐਤੀ ਬਿਊਟੀ ਕੰਪੀਟੀਸ਼ਨ ਵਾਲੇ ਨੀਲੀ ਰਾਵੀ ਵਾਲੇ, ਉਹ ਸੁਣ ਲਓ, ਦੋ ਪੈਰ ਮੂਹਰਲੇ ਚਿੱਟੇ ਆ ਭਾਵੇਂ ਦੀ ਕਾਲੇ ਆ, ਉਹਦਾ ਕੋਈ ਅਸਰ ਨਹੀਂ ਬਰੀਡ ਤੇ, ਉਹਨੇ ਮੇਲਾ ਲੜਨਾ ਹੀ ਲੜਨਾ ਜੀ।
ਅੱਛਾ, ਗੱਲ 'ਚ ਗੱਲ ਹੈ ਪ੍ਰਧਾਨ, ਜਿਵੇਂ ਆਪਾਂ ਗੱਲ ਕਰ ਲਈਏ ਇਹ ਬਰੀਡ ਵਾਲੇ ਪਾਸੇ, ਜਦੋਂ ਮਤਲਬ ਕੰਪੀਟੀਸ਼ਨ ਦੂਜੇ ਹੋਣਗੇ ਤੇ ਉਹਦੇ 'ਚ ਵੀ ਛੂਟ ਦਿੱਤੀ ਜਾਊ?
ਹਾਂਜੀ, ਬਰੀਡ ਵਾਲੇ ਪਾਸੇ।
ਦੋਨਾਂ
ਹਾਂਜੀ, ਜਿਹੜੀ ਬਰੀਡ ਹੈ ਜੀ, ਬਰੀਡ ਦੇ ਵਿੱਚ ਅੱਗੇ ਆਪਾਂ ਚਾਰੇ ਪੈਰ ਚਿੱਟਿਆਂ ਵਾਲੇ ਬੱਚੇ ਲੜਦੇ ਸੀ।
ਠੀਕ ਆ।
ਹੁਣ ਜੇ ਮੂਹਰਲੇ ਦੋ ਪੈਰ ਜੇ ਤਾਂ ਚਾਰੇ ਚਿੱਟੇ ਤਾਂ ਵੀ ਚੰਗਾ, ਜੇ ਮੂਹਰਲੇ ਦੋ ਪੈਰ ਕਾਲੇ ਆ, ਉਹ ਵੀ ਬਰੀਡ ਕੰਪੀਟੀਸ਼ਨ ਲੜੂਗਾ ਰੀਜਨਲ।
ਹਾਂ, ਕਈ ਵਾਰ ਐ ਹੋ ਜਾਂਦਾ ਨਾ ਵੀ ਆਪਾਂ ਦੁੱਧ ਚਵਾਈ ਵਾਲੀਆਂ ਚ ਹੀ ਕੀਤੀ ਹੈਗੀ, ਮਾਫੀ ਦਿੱਤੀ ਹੈ।
ਹਾਂ
ਨਹੀਂ, ਦੋਨੇ ਕੈਟਾਗਰੀਆਂ 'ਚ,
ਨਹੀਂ, ਇਹ ਸਾਰੇ ਪਾਸੇ ਹੋ ਗਿਆ ਪ੍ਰਧਾਨ ਜੀ।
ਹਾਂ ਹਾਂ ਜਿਹੜੀ
ਠੀਕ ਆ।
ਦੋਨੇ ਕੈਟਾਗਰੀਆਂ 'ਚ।
ਜਿਹੜੀ ਹੁਣ ਮੰਨ ਲਓ ਮੋਹਰਾ ਵਾਲੀ ਕੰਮ ਚੱਲ ਪਏ ਨਾ, ਜਿਵੇਂ ਮੋਹਰਾ ਦੀ ਜਿਹੜੀ ਚਵਾਈ ਅੱਠ ਇੰਚ ਤੱਕ ਹੁੰਦੀ ਹੈ, ਪੂਛ ਚਿੱਟੀ ਹੈ ਨਾ, ਜਿਵੇਂ ਪਹਿਲਾਂ ਬਿਊਟੀ ਕੰਪੀਟੀਸ਼ਨ ਛੇ ਇੰਚ ਤੱਕ ਹੁੰਦਾ ਸੀ ਸਰਕਾਰੀ, ਜਿਵੇਂ ਯੂਨੀਵਰਸਿਟੀਆਂ ਦੇ ਮੁਕਾਬਲੇ, ਉਹਨਾਂ ਦੀ ਹੁਣ ਆਪਾਂ ਰਾਏ ਲੈ ਕੇ ਇਹ ਕੰਮ ਕੀਤੇ ਨੀਲੀ ਰਾਵੀ ਦੀ।
ਹੂੰ ਹੂੰ ਹਾਂ, ਠੀਕ ਆ। ਹੂੰ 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 ਠੀਕ ਹੈ।
ਨੀਲੀ ਰਾਵੀ ਦੇ ਜਿਹੜੇ ਦੋ ਪੈਰ ਆ, ਉਹ ਕਹਿੰਦੇ ਵੀ ਬਾਹਲਾ ਨਹੀਂ, ਇਹ ਤਾਂ ਨੀਲੀ ਰਾਵੀ ਨੇ ਅੱਡੋ ਅੱਡੀ ਆ, ਮਤਲਬ ਹਊਆ ਉਹੀ ਬਣਾਇਆ ਹੋਇਆ।
ਅੱਛਾ,
ਜਿਹੜੀ ਓਰੀਜਨਲ ਬਰੀਡ ਹੈ ਉਹਦੀ ਬਾਡੀ ਤੋਂ ਪਰਖ ਹੁੰਦੀ ਹੈ, ਉਹਦੀਆਂ ਅੱਖਾਂ ਪਿਓਰ ਹੁੰਦੀਆਂ ਚਾਹੀਦੀਆਂ ਚਿੱਟੀਆਂ, ਮੱਥੇ ਤੇ ਬੱਲ ਹੋਵੇ, ਜਿਵੇਂ ਇੱਧਰ ਸਾਈਡ ਪੋ ਚਿੱਟਾ ਹੁੰਦਾ ਤਾਂ ਗੱਲ ਵੱਖਰੀ ਹੈ, ਚੱਲ ਮੱਥੇ ਤੇ ਬੱਲ, ਅੱਖ ਜੀਭ ਗੁਲਾਬੀ ਹੋਵੇ, ਪੂਛ ਅੱਧੀ ਤੋਂ ਵੱਧ ਚਿੱਟੀ ਹੋਵੇ, ਠੀਕ ਹੈ ਜੀ, ਮਗਰਲੇ ਦੋ ਪੈਰ ਚਿੱਟੇ ਹੋਣ।
ਓਕੇ।
ਦੂਜੀਆਂ ਨਿਸ਼ਾਨੀਆਂ ਸਾਰੀਆਂ ਪਿਓਰ ਨੀਲੀ ਰਾਵੀ ਵਾਲੀਆਂ ਉਹੀ ਚੱਲਦੀਆਂ, ਬਸ ਇਕੱਲੇ ਦੋ ਪੈਰਾਂ ਨੂੰ ਛੋੜ ਦਿੱਤੀ, ਮੂਹਰਲੇ ਪੈਰ ਚਿੱਟੇ ਹੋਣ ਨਾ ਹੋਣ, ਨੀਲੀ ਰਾਵੀ ਦੇ ਕੋਈ ਚੱਕਰ ਹੀ ਨਹੀਂ।
ਚਲੋ ਇਹ ਤਾਂ ਗੱਲ ਆਪਣੀ ਨੀਲੀ ਰਾਵੀ ਤੇ ਹੋ ਗਈ ਹਨਾ।
ਹੋ ਗਈ ਜੀ।
ਸੈਕੰਡ ਸਟੈਪ ਦੀ ਜੇ ਗੱਲ ਕਰ ਲਈਏ, ਮੱਝਾਂ ਦੀ ਤੇ ਛੋਟੇ ਬੱਚਿਆਂ ਦੀ ਐਂਟਰੀ ਦਾ ਹਿਸਾਬ ਕਿਤਾਬ ਸਾਨੂੰ ਦੱਸੋ।
ਐਂਟਰੀ ਤਾਂ ਜੀ ਦੇਖੋ, ਜਿਹੜੀਆਂ ਤਾਂ ਗਾਵਾਂ ਗਈਆਂ ਦੇਸੀ ਗਾਵਾਂ ਤੇ ਬੀਟਲ ਬੱਕਰੀਆਂ, ਜੇ ਤਾਂ ਦੂਰ ਵਾਲੇ ਭਰਾ ਗਏ, ਉਹ ਤਾਂ ਤੁਸੀਂ ਉਨੱਤੀ ਤਰੀਕ ਨੂੰ ਆ ਕੇ ਆਪਦੀ ਐਂਟਰੀ ਲੈ ਲਓ, ਰਾਤ ਨੂੰ ਤੰਬੂ ਦੇ ਵਿੱਚ ਬੈਠੋ, ਤੜਕੇ ਸਦੇਹਾ ਤੁਹਾਡੇ ਨੌ ਸਾਢੇ ਨੌ ਵਜੇ ਮੁਕਾਬਲੇ ਸਟਾਰਟ ਹੈ, ਐਂਡ ਦਸ ਵਜੇ ਮੰਨ ਲਓ, ਦਸ ਵਜੇ ਮੁਕਾਬਲੇ ਸਟਾਰਟ ਹੈ। ਬੱਕਰੀਆਂ ਬੀਟਲ ਦੇਸੀ ਗਾਵਾਂ ਜਿਹੜੀਆਂ ਦੇਸੀ ਕਹਿ ਦਿੰਦੇ ਆਪਾਂ, ਸੌਰੀ ਕਨਫਿਊਜ਼ ਨਾ ਹੋ ਜਾਏ, ਥਾਰ ਪਾਰਕ ਤੇ ਸਾਹੀਵਾਲ ਦੋ ਗਾਵਾਂ ਹੈ, ਦੋਨਾਂ ਦੀ ਕੈਟਾਗਰੀ ਆ।
ਥਾਰ ਪਾਰਕਰ। ਹੂੰ
ਇਹਨਾਂ ਦੀਆਂ ਖੀਰੀਆਂ ਬੈੜਾਂ ਦੀ ਕੈਟਾਗਰੀ ਹੈ ਤੇ ਇਹਨਾਂ ਦੀ ਕਾਫ ਰੇਲੀ ਫੀਮੇਲਾਂ ਦੀ ਕੈਟਾਗਰੀ ਹੈ।
ਹੂੰ
ਇਹਨਾਂ ਦੇ ਮੁਕਾਬਲੇ ਦਸ ਵਜੇ ਜਮਾ ਸਹੀ ਸਟਾਰਟ ਹੋ ਜਾਣਗੇ, ਬੱਕਰੀਆਂ ਦੇ ਨੌਂ ਵਜੇ ਹੋ ਜਾਣਗੇ ਤੇ ਇਹਨਾਂ ਦੇ ਦਸ ਵਜੇ ਸਟਾਰਟ ਹੋ ਜਾਣਗੇ ਮੁਕਾਬਲੇ।
ਹੂੰ
ਜਿਹੜੇ ਤਾਂ ਨੇੜੇ ਵਾਲੇ ਆ, ਜਿਨ੍ਹਾਂ ਨੂੰ ਤਾਂ ਪਤਾ ਵੀ ਅਸੀਂ ਧਨੌਲੇ ਮੰਡੀ 'ਚ ਨੌਂ ਵਜੇ ਨੂੰ ਪਹੁੰਚ ਜਾਂਗੇ ਐਂਟਰੀ ਦੇ ਟਾਈਮ ਤੇ, ਉਹ ਤਾਂ ਤੁਸੀਂ ਤੀਹ ਤਰੀਕ ਨੂੰ ਆ ਸਕਦੇ ਆ।
ਠੀਕ ਹੈ, ਠੀਕ ਹੈ।
ਜਿਹੜੇ ਬੰਦੇ ਨੂੰ ਪਤਾ ਵੀ ਦੂਰ ਦੀ ਬਾਟ ਹੈ, ਧੁੰਦਾਂ ਦਾ ਟਾਈਮ, ਅਸੀਂ ਉਨੱਤੀ ਨੂੰ ਆ ਜਾਂਗੇ, ਉਹ ਬੰਦੇ ਉਨੱਤੀ ਨੂੰ ਆ ਸਕਦੇ ਆ।
ਹੂੰ
ਤੀਹ ਤਰੀਕ ਨੂੰ ਗਾਂਆਂ ਦੇ ਤੇ ਬੱਕਰੀਆਂ ਦੇ ਮੁਕਾਬਲੇ ਹੋਣਗੇ, ਕੁੱਕੜਾਂ ਦੇ, ਸੀਲਾਂ ਦੇ ਬਿਊਟੀ ਕੰਪੀਟੀਸ਼ਨ, ਦੇਸੀ ਮੁਰਗੇ ਮੁਰਗੀਆਂ ਦੇ ਬਿਊਟੀ ਕੰਪੀਟੀਸ਼ਨ ਹੈ ਨਾ।
ਠੀਕ ਹੈ।
ਤਾਂ ਇਹ ਸਾਰੇ ਮੁਕਾਬਲੇ ਇਹ ਪਹਿਲੇ ਦਿਨ ਹੀ ਕਰਾਉਣਗੇ ਤੀਹ ਤਰੀਕ ਨੂੰ, ਤਾਂ ਤੀਹ ਤਰੀਕ ਨੂੰ ਵਾਪਸ ਹੋ ਜਾਣਾ।
ਅੱਛਾ ਪ੍ਰਧਾਨ ਜੀ, ਜਿਵੇਂ ਆਪਾਂ ਗੱਲ ਕਰ ਲਈਏ ਛੋਟੇ ਕਟਰੂਆਂ ਦੀ ਐਂਟਰੀ ਹੈ ਜਿਹੜੀ, ਉਹ ਕਿਹੜੇ ਦਿਨ?
ਹਾਂਜੀ ਹਾਂ, ਉਹੀ ਦੱਸਦਾ ਜੀ, ਇਹਨਾਂ ਦਾ ਤਾਂ ਕੰਮ ਤਾਂ ਨਿਬੜ ਗਿਆ ਮੁਰਗੇ ਬੱਕਰੀਆਂ ਦਾ, ਤਾਂ ਇਹ ਤਾਂ ਤੀਹ ਤਰੀਕ ਨੂੰ ਮੁਕਾਬਲੇ ਕਰਾ ਕੇ ਵਾਪਸ ਹੋ ਜਾਣਗੇ।
ਹਾਂ ਹਾਂ ਠੀਕ ਹੈ,
ਠੀਕ ਹੈ ਜੀ। ਉਸ ਤੋਂ ਬਾਅਦ ਤੀਹ ਤਰੀਕ ਨੂੰ ਦਿਨ ਤੋਂ ਲਾ ਕੇ ਦਿਨੇ ਅੱਠ ਨੌਂ ਵਜੇ ਤੋਂ ਲਾ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਐਂਟਰੀ ਹੈ ਜੀ ਮੋਹਰਾ ਮੱਝਾਂ ਦੀ। ਉਹ ਜਿਹੜੀਆਂ ਦੂਰ ਵਾਲੀਆਂ ਜਾਂ ਲੇਟ ਫੇਟ ਹੋ ਗਏ, ਉਹ ਗੱਲ ਵੱਖਰੀ ਹੈ, ਉਹ ਤੀਹ ਤਰੀਕ ਨੂੰ ਐਂਟਰੀ ਹੋਊਗੀ।
ਠੀਕ ਹੈ,
ਬਿਊਟੀ ਕੰਪੀਟੀਸ਼ਨ ਸਾਰਿਆਂ ਦੀ, ਇਕੱਲੇ ਬੱਚਿਆਂ ਨੂੰ ਛੱਡ ਕੇ ਉਹਨਾਂ ਦੀ ਤੀਹ ਤਰੀਕ ਨੂੰ ਐਂਟਰੀ ਹੈ।
ਠੀਕ ਹੈ,
ਇੱਕ ਦੋ ਤਿੰਨ ਨੂੰ ਮੁਕਾਬਲੇ, ਤਿੰਨ ਨੂੰ ਵਾਪਸ ਜਾ ਸਕਦੇ ਆ।
ਠੀਕ ਹੈ,
ਜਿਹੜੇ ਛੋਟੇ ਬੱਚੇ ਆ ਸਾਲ ਤੋਂ ਥੱਲੇ ਵਾਲੀਆਂ ਕੈਟਾਗਰੀਆਂ, ਇੱਕ ਨਸਲ 'ਚ ਤਿੰਨ ਕੈਟਾਗਰੀਆਂ ਬਣਦੀਆਂ, ਬਾਰਾਂ ਕੈਟਾਗਰੀਆਂ ਹੋ ਜਾਂਦੀਆਂ ਬੱਚਿਆਂ ਦੀਆਂ।
ਠੀਕ ਹੈ।
ਉਹ ਤੀਹ ਉਹਨਾਂ ਦੀ ਤਿੰਨ ਤਰੀਕ ਹੈ, ਤਿੰਨ ਦਸੰਬਰ।
ਤਿੰਨ।